ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਗੁਰਮੁਖ ਦੀਵਾਨ ਕੌੜਾ ਮੱਲ ਜੀ। ਦੀਵਾਨ ਕੌੜਾ ਮੱਲ ਜੀ ਦਾ ਜਨਮ ਪਾਕਿਸਤਾਨ ਦੇ ਝੰਗ ਜ਼ਿਲ੍ਹੇ ਵਿੱਚ ਹੋਇਆ ਸੀ। ਵੱਡੇ ਹੋ ਕੇ ਉਹ ਲਾਹੌਰ ਚਲਾ ਗਿਆ ਅਤੇ ਆਪਣੀ ਕਾਬਲੀਅਤ ਦੇ ਕਾਰਨ ਜ਼ਕਰੀਆ ਖਾਨ ਦੀ ਸਰਕਾਰ ਵਿੱਚ ਉੱਚ ਅਹੁਦੇ ਤੇ ਬਿਰਾਜਮਾਨ ਹੋ ਗਿਆ ਸੀ। ਜ਼ਕਰੀਆ ਖਾਨ ਨੇ ਉਸ ਨੂੰ ਮਸ਼ਹੂਰ ਡਾਕੂ ਪਨਾਮ ਭੱਟੀ ਦਾ ਖਾਤਮਾ ਕਰਨ ਦਾ ਕੰਮ ਸੌਂਪਿਆ ਸੀ। ਡਾਕੂ ਪਨਾਹ ਭੱਟੀ ਦਾ ਖੌਫ ਰਾਵੀ ਦਰਿਆ ਤੋਂ ਲੈ ਕੇ ਹਸਨ ਅਬਦਾਲ ਤੱਕ ਸੀ। ਕੌੜਾ ਮੱਲ ਨੇ ਪਨਾਹ ਭੱਟੀ ਨੂੰ ਮਾਰ ਦਿੱਤਾ ਤਾਂ ਜ਼ਕਰੀਆ ਖਾਨ ਨੇ ਉਸ ਦੀ ਬਹਾਦਰੀ ਕਾਰਨ ਉਸ ਨੂੰ ਮੁਲਤਾਨ ਦਾ ਦੀਵਾਨ ਬਣਾ ਦਿੱਤਾ ਸੀ। ਜ਼ਕਰੀਆ ਖਾਨ ਦੇ ਮਰਨ ਤੋਂ ਬਾਅਦ ਉਸ ਦੇ ਭਰਾ ਸ਼ਾਹ ਨਵਾਜ਼ ਮੁਲਤਾਨ ਦਾ ਅਤੇ ਯਹੀਆ ਖਾਨ ਲਾਹੌਰ ਦਾ ਸੂਬੇਦਾਰ ਬਣਿਆ ਸੀ। ਯਹੀਆ ਖਾਨ ਨੇ ਲਖਪਤ ਰਾਏ ਅਤੇ ਉਸ ਦੇ ਭਰਾ ਜਸਪਤ ਰਾਏ ਨੂੰ ਬਹੁਤ ਅਧਿਕਾਰ ਦਿੱਤੇ ਹੋਏ ਸਨ। ਜਸਪਤ ਰਾਏ ਨੇ ਜ਼ਬਰਦਸਤੀ ਲੋਕਾਂ ਤੋਂ ਜਜ਼ੀਆ ਵਸੂਲਣਾ ਸ਼ੁਰੂ ਕਰ ਦਿੱਤਾ ਸੀ। ਉਸ ਦੀ ਵਧੀਕੀ ਕਾਰਨ ਗਰੀਬ ਲੋਕ ਸਿੱਖਾਂ ਦੀ ਸ਼ਰਨ ਵਿੱਚ ਗਏ ਸਨ, ਜਿਸ ਲਈ ਸਿੱਖਾਂ ਨੇ ਉਹਨਾਂ ਦੀ ਮਦਦ ਕਰਕੇ ਜਜ਼ੀਆ ਦੇਣ ਤੋਂ ਰੋਕ ਦਿੱਤਾ ਸੀ। ਇਸ ਲਈ ਜਸਪਤ ਰਾਏ ਸਿੱਖਾਂ ਦਾ ਵੈਰੀ ਬਣ ਗਿਆ ਸੀ। ਇਸੇ ਤਰ੍ਹਾਂ 1803 ਦੀ ਵਿਸਾਖੀ ਆ ਗਈ। ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ ਵਿੱਚ ਸਿੱਖਾਂ ਦਾ ਭਾਰੀ ਇਕੱਠ ਹੋਇਆ ਸੀ। ਜਸਪਤ ਰਾਏ ਨੇ ਮੁਗਲ ਫੌਜ ਨਾਲ ਲਿਆ ਕੇ ਸਿੱਖਾਂ ਤੇ ਹਮਲਾ ਕਰ ਦਿੱਤਾ ਸੀ। ਸਿੱਖਾਂ ਨੇ ਵੀ ਮੁਗਲ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਸੀ। ਜਸਪਤ ਰਾਏ ਹਾਥੀ ਤੇ ਸਵਾਰ ਹੋ ਕੇ ਫੌਜ ਦੀ ਅਗਵਾਈ ਕਰ ਰਿਹਾ ਸੀ। ਲੜਾਈ ਦੌਰਾਨ ਇੱਕ ਸਿੱਖ ਭਾਈ ਨਵਾਹੂ ਸਿੰਘ ਹਾਥੀ ਦੀ ਪੂਛ ਫੜ ਕੇ ਹਾਥੀ ਉੱਪਰ ਚੜ੍ਹ ਗਿਆ ਸੀ ਅਤੇ ਉਸ ਨੇ ਜਸਪਤ ਰਾਏ ਦਾ ਸਿਰ ਧੜ ਤੋਂ ਅਲੱਗ ਕਰਕੇ ਰੱਖ ਦਿੱਤਾ ਸੀ। ਆਪਣੇ ਭਰਾ ਦੀ ਮੌਤ ਕਾਰਨ।
ਲਖਪਤ ਰਾਏ ਬਹੁਤ ਗੁੱਸੇ ਵਿੱਚ ਆ ਗਿਆ। ਉਸ ਨੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੈਣ ਲਈ ਸਿੱਖਾਂ ਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਸਨ। ਕਾਹਨੂੰਵਾਨ ਦੀ ਛੰਭ ਵਿੱਚ ਇਕੱਠੇ ਹੋਏ ਸਿੱਖਾਂ ਨੂੰ ਛੋਟੇ ਘੱਲੂਘਾਰੇ ਦੌਰਾਨ ਉਸ ਨੇ ਹੀ ਕਤਲ ਕਰਵਾਇਆ ਸੀ, ਜਿਸ ਵਿੱਚ ਸਿੱਖਾਂ ਦਾ ਬਹੁਤ ਜਾਨੀ ਅਤੇ ਮਾਲੀ ਨੁਕਸਾਨ ਹੋਇਆ ਸੀ। ਮੀਰ ਮੰਨੂ ਤੋਂ ਹਾਰ ਕੇ ਜਦ ਅਬਦਾਲੀ ਵਾਪਸ ਮੁੜ ਗਿਆ ਤਾਂ ਮੀਰ ਮੰਨੂ ਫਿਰ ਮੁਲਤਾਨ ਦਾ ਸੂਬੇਦਾਰ ਬਣ ਗਿਆ ਸੀ। ਉਹ ਜਦ ਲਾਹੌਰ ਆਇਆ ਤਾਂ ਉਸਨੇ ਫਿਰ ਕੌੜਾ ਮੱਲ ਨੂੰ ਦੀਵਾਨ ਬਣਾ ਦਿੱਤਾ ਅਤੇ ਲਖਪਤ ਰਾਏ ਸਮੇਤ ਪੁਰਾਣੇ ਅਫਸਰ ਸਾਰੇ ਗ੍ਰਿਫਤਾਰ ਕਰ ਲਏ ਸਨ। ਲਖਪਤ ਰਾਏ ਨੂੰ 3 ਲੱਖ ਦਾ ਜੁਰਮਾਨਾ ਵੀ ਲਗਾਇਆ ਸੀ। ਜਦ ਲਖਪਤ ਰਾਏ ਜੁਰਮਾਨਾ ਨਹੀਂ ਭਰ ਸਕਿਆ ਤਾਂ ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਕਿਹਾ ਕਿ ਮੈਂ 3 ਲੱਖ ਰੁਪਏ ਜੁਰਮਾਨਾ ਭਰ ਦਿੰਦਾ ਹਾਂ ਤੇ ਲਖਪਤ ਰਾਏ ਮੈਨੂੰ ਸੌਂਪ ਦਿਓ। ਮੀਰ ਮੰਨੂ ਨੇ ਦੀਵਾਨ ਕੌੜਾ ਮੱਲ ਤੋਂ 3 ਲੱਖ ਰੁਪਈਏ ਲੈ ਕੇ ਲਖਪਤ ਰਾਏ ਨੂੰ ਉਸ ਦੇ ਹਵਾਲੇ ਕਰ ਦਿੱਤਾ ਸੀ। ਕੌੜਾ ਮੱਲ ਨੇ ਲਖਪਤ ਰਾਏ ਨੂੰ ਸਿੱਖਾਂ ਦੇ ਹਵਾਲੇ ਕਰ ਦਿੱਤਾ ਸੀ। ਸਿੱਖਾਂ ਨੇ ਉਸ ਨੂੰ ਗੰਦਗੀ ਵਾਲੇ ਮਕਾਨ ਵਿੱਚ ਬੰਦ ਕਰ ਦਿੱਤਾ ਸੀ, ਜਿੱਥੇ ਉਹ ਗੰਦ ਵਿੱਚ ਨਰਕ ਭਰੀ ਜ਼ਿੰਦਗੀ ਭੋਗ ਕੇ ਮਰਿਆ ਸੀ। ਜਦ ਅਬਦਾਲੀ ਨੇ ਲਾਹੌਰ ਤੇ ਤੀਜਾ ਹਮਲਾ ਕੀਤਾ ਤਾਂ ਕੌੜਾ ਮੱਲ ਅਤੇ ਅਦੀਨਾ ਬੇਗ ਨੇ ਆਪਣੀ ਫੌਜ ਦੀ ਅਗਵਾਈ ਕਰਦੇ ਹੋਏ ਅਬਦਾਲੀ ਨਾਲ ਯੁੱਧ ਵਿੱਚ ਸਾਹਮਣਾ ਕੀਤਾ ਸੀ। ਅਦੀਨਾ ਬੇਗ ਕੌੜਾ ਮੱਲ ਨਾਲ ਬਹੁਤ ਈਰਖਾ ਕਰਦਾ ਸੀ। ਜਦ ਕੌੜਾ ਮੱਲ ਦਾ ਹਾਥੀ ਡਿੱਗ ਪਿਆ, ਉਸਨੇ ਦੁਬਾਰਾ ਹਾਥੀ ਨੂੰ ਉਠਾ ਕੇ ਉਸ ਦੀ ਸਵਾਰੀ ਕਰਨ ਲੱਗਾ ਤਾਂ ਅਦੀਨਾ ਬੇਗ ਨੇ ਇੱਕ ਪਠਾਣ ਤੋਂ ਉਸ ਦੇ ਗੋਲੀ ਮਰਵਾ ਦਿੱਤੀ ਸੀ। ਕੌੜਾ ਮੱਲ ਦੇ ਜ਼ਖਮੀ ਹੋਣ ਨਾਲ ਉਹ ਅਬਦਾਲੀ ਕੋਲੋਂ ਯੁੱਧ ਹਾਰ ਗਏ ਸਨ। ਸਿੱਖਾਂ ਦੇ ਹਿਤੈਸ਼ੀ ਕੌੜਾ ਮੱਲ, ਜਿਸ ਨੂੰ ਸਿੱਖ ਪ੍ਰੇਮ ਨਾਲ ਮਿੱਠਾ ਮੱਲ ਵੀ ਕਹਿੰਦੇ ਸਨ, ਉਹ 6 ਮਾਰਚ 1782 ਈਸਵੀ ਨੂੰ ਸ਼ਹੀਦ ਹੋ ਗਿਆ ਸੀ। ਸਿੱਖ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤ ਵਿੱਚ ਸ਼ੇਅਰ ਕਰ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।